ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਉੱਘੇ ਸੇਵਕ ਅਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਛੇ ਸਤੰਬਰ ਨੂੰ ਸਿੱਖ ਕੌਮ ਦੀ ਮਹਾਨ ਆਤਮਾ ਬਾਬਾ ਬੁੱਢਾ ਸਾਹਿਬ ਜੀ ਪੰਜ ਭੂਤਕ ਸਰੀਰ ਤਿਆਗ ਕੇ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਗੋਦ ਵਿੱਚ ਜਾ ਬਿਰਾਜੇ। ਬਾਬਾ ਬੁੱਢਾ ਜੀ ਦਾ ਜਨਮ ਬਾਈ ਅਕਤੂਬਰ ਪੰਦਰਾਂ ਸੌ ਛੇ ਨੂੰ ਪਿੰਡ ਗੱਗੋ ਨੰਗਲ, ਜਿਸ ਨੂੰ ਅੱਜ ਕੱਲ੍ਹ ਕੱਥੂ ਨੰਗਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਦੇ ਸ਼ਾਹੀ ਕਿਲ੍ਹਾ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਭਾਈ ਸੁੱਘਾ ਜੀ ਰੰਧਾਵਾ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਦੇ ਪਿਤਾ ਬਾਈ ਪਿੰਡਾਂ ਦੇ ਮਾਲਕ ਸਨ। ਬਾਬਾ ਬੁੱਢਾ ਜੀ ਸਿੱਖ ਇਤਿਹਾਸ ਅੰਦਰ ਇੱਕ ਹੀ ਵੇਲੇ ਬ੍ਰਹਮ ਗਿਆਨੀ, ਅਨੰਨ ਸੇਵਕ, ਪਰਉਪਕਾਰੀ, ਵਿਦਵਾਨ, ਦੂਰ ਅੰਦੇਸ਼, ਮਹਾਨ ਉਸਰੀਏ, ਪ੍ਰਚਾਰਕ ਅਤੇ ਪਹਿਲੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਸ਼ੇਸ਼ਤਾ ਨਾਲ ਜਾਣੀ ਜਾਣਨ ਵਾਲੀ ਸ਼ਖਸੀਅਤ ਸਨ। ਬਾਬਾ ਬੁੱਢਾ ਜੀ ਦੇ ਨਾ ਕੇਵਲ ਪਹਿਲੀਆਂ ਅੱਠ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, ਬਲਕਿ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਪੰਜ ਪਾਤਸ਼ਾਹੀਆਂ ਨੂੰ ਆਪਣੇ ਹੱਥੀਂ ਗੁਰੂ ਤਖਤ 'ਤੇ ਬਿਠਾ ਕੇ ਤਿਲਕ ਲਾ ਕੇ ਗੁਰਗੱਦੀਆਂ ਬਖਸ਼ਿਸ਼ ਕੀਤੀਆਂ। ਜਦੋਂ ਬੂੜਾ ਜੀ ਉਸ ਵੇਲੇ ਬਾਰਾਂ ਸਾਲ ਦੇ ਸਨ, ਇੱਕ ਦਿਨ ਮੱਝਾਂ ਚਾਰਦੇ ਚਾਰਦੇ ਖੇਤਾਂ ਵੱਲ ਗਏ ਤਾਂ ਇਹਨਾਂ ਦਾ ਗੁਰੂ ਨਾਨਕ ਦੇਵ ਜੀ ਨਾਲ ਮੇਲ ਹੋਇਆ। ਪ੍ਰੇਮ ਭਾਵ ਵਜੋਂ ਗੁਰੂ ਜੀ ਨੂੰ ਮੱਝ ਦਾ ਦੁੱਧ ਚੋ ਕੇ ਭੇਟ ਕੀਤਾ। ਪੁੱਛਿਆ, ਬਾਬਾ ਜੀ, ਕੋਈ ਅਜਿਹਾ ਰਸਤਾ ਦੱਸੋ ਜਿਸ ਨਾਲ ਸ਼ਾਂਤੀ ਮਿਲੇ ਮਨ ਨੂੰ। ਮਨ ਉਡਾਰੀਆਂ ਭਰਦਾ ਹੈ, ਮੌਤ ਦਾ ਦੁੱਖ ਬੜਾ ਸਤਾਉਂਦਾ ਹੈ। ਮੌਤ ਸ਼ਬਦ ਜਿਹੜੀ ਹੈ ਉਸ ਦਾ ਮਨ ਦੇ ਹਿਰਦੇ 'ਤੇ ਬੜਾ ਅਸਰ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਲਿਆ ਨਾਂ ਤੇਰਾ ਕੀ ਹੈ? ਕਹਿਣ ਲੱਗਾ, ਜੀ ਮੇਰਾ ਨਾਂ ਬੂੜਾ ਹੈ। ਕਹਿਣ ਲੱਗੇ, ਨਾਂ ਤੇਰਾ ਬੂੜਾ ਹੈ, ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹੈ, ਉਮਰ ਬੱਚਿਆਂ ਵਾਲੀ ਹੈ, ਕੀ ਕਾਰਨ? ਅੱਗੋਂ ਬਾਬਾ ਬੁੱਢਾ ਜੀ ਬੋਲੇ, ਗੁਰੂ ਸਾਹਿਬ ਜੀ, ਐ ਬਾਬਾ, ਮੈਂ ਵੇਖਦਾ ਹਾਂ ਕਿ ਅਸੀਂ ਫਸਲਾਂ ਬੀਜਦੇ ਹਾਂ, ਜਦੋਂ ਫਸਲਾਂ ਤਿਆਰ ਹੁੰਦੀਆਂ ਨੇ, ਕੁਝ ਪੱਕੀਆਂ ਹੁੰਦੀਆਂ ਨੇ, ਕੁਝ ਕੱਚੀਆਂ ਹੁੰਦੀਆਂ ਨੇ, ਜਰਵਾਣੇ ਆਣ ਕੇ ਧੱਕੇ ਦੇ ਨਾਲ ਫਸਲ ਵੱਢ ਕੇ ਲੈ ਜਾਂਦੇ ਆ। ਨਾ ਉਹ ਕੱਚੀ ਵੇਖਦੇ ਆ, ਨਾ ਪੱਕੀ ਵੇਖਦੇ ਆ। ਕੀ ਇਹੀ ਨਿਯਮ ਅਕਾਲ ਪੁਰਖ ਪਰਮਾਤਮਾ ਦਾ ਵੀ ਹੈ? ਉਹ ਵੀ ਕੱਚੀ ਵੱਢੀ ਪੱਕੀ ਵੱਢ ਲੈਂਦਾ, ਕਾਚੀ ਵਾਢੀ ਬਾਟ ਪੁਰਾਣੀ। ਸੋ ਗੁਰੂ ਨਾਨਕ ਦੇਵ ਜੀ ਇਸੇ ਕਰਕੇ ਹੀ ਭਾਈ ਬੂੜਾ ਜੀ ਨੂੰ ਬਾਬੇ ਬੁੱਢੇ ਦਾ ਨਾਮ ਦਿੱਤਾ ਅਤੇ ਉਸਦੀ ਇਹ ਬਚਨਾਂ ਤੋਂ ਬੜੇ ਖੁਸ਼ ਹੋਏ ਕਿ ਉਮਰ ਤੇਰੀ ਭਾਵੇਂ ਛੋਟੀ ਹੈ, ਪਰ ਗੱਲਬਾਤ ਤੇਰੀ ਬੁੱਢਿਆਂ ਵਰਗੀ ਹੈ, ਤੂੰ ਬੂੜਾ ਨਹੀਂ, ਤੂੰ ਬੁੱਢਾ ਹੈ। ਉਸ ਦਿਨ ਤੋਂ ਬੂੜਾ ਜੀ ਦਾ ਨਾਂ ਬਾਬਾ ਬੁੱਢਾ ਜੀ ਪੈ ਗਿਆ, ਜੋ ਸਿੱਖ ਕੌਮ ਇਸ ਲਕਾਬ ਨਾਲ ਬਾਰਾਂ ਸਾਲ ਦੀ ਉਮਰ ਵਿੱਚ ਬੱਚਾ ਬੁੱਢਾ ਬਣ ਗਿਆ। ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤੇ ਗਏ। ਉਸ ਵਕਤ ਵੀ ਬਾਬਾ ਬੁੱਢਾ ਜੀ ਨੇ ਥਾਂ ਥਾਂ ਜਾ ਕੇ ਸਿੱਖਾਂ ਦਾ ਮਨੋਬਲ ਕਾਇਮ ਰੱਖਿਆ। ਕੁਝ ਚਿਰ ਮਗਰੋਂ ਮਾਤਾ ਗੰਗਾ ਜੀ ਨੇ ਬਾਬਾ ਜੀ ਨੂੰ ਗੁਰੂ ਜੀ ਦੀ ਖਬਰ ਸੁਰਤ ਲਿਆਉਣ ਵਾਸਤੇ ਗਵਾਲੀਅਰ ਭੇਜਿਆ। ਇੱਥੋਂ ਸੰਗਤਾਂ ਦੇ ਨਾਲ ਸ਼ਬਦ ਚੌਂਕੀ ਪੜ੍ਹਦੇ ਹੋਏ ਜਾ ਕੇ ਆਪ ਜੀ ਨੇ ਜਦੋਂ ਕਿਲ੍ਹੇ ਦੇ ਸਾਹਮਣੇ ਉਤਾਰਾ ਕੀਤਾ, ਦਰਸ਼ਨ ਕਰਨ ਦੀ ਆਗਿਆ ਮੰਗੀ, ਨਹੀਂ ਮਿਲੀ। ਬਾਹਰੋਂ ਹੀ ਬੈਠ ਕੇ ਕੀਰਤਨ ਕਰਨਾ, ਨਾਮ ਜਪਣਾ, ਸੰਗਤਾਂ ਨੇ ਸ਼ਬਦ ਚੌਂਕੀ ਉਚਾਰਨੀ ਔਰ ਰੋਜ਼ਾਨਾ ਕਿਲ੍ਹੇ ਦੇ ਦੁਆਲੇ ਦੁਆਲੇ ਇੱਕ ਚੱਕਰ ਲਗਾਉਣਾ, ਜੋ ਅੱਜ ਕੱਲ੍ਹ ਵੀ ਉਹ ਚੌਂਕੀਆਂ ਪਿਆਰਿਓ ਕਾਇਮ ਨੇ। ਸੋ ਉਸ ਵੇਲੇ ਸਮਾਂ ਕੱਢ ਕੇ ਬਾਬਾ ਬੁੱਢਾ ਜੀ ਕੁਝ ਲੱਕੜਾਂ ਬਾਲਣ ਕੱਟ ਕੇ, ਵੱਢ ਕੇ, ਵੇਚ ਕੇ ਜੋ ਉਹਨਾਂ ਦੀ ਮਾਇਆ ਭੇਟਾ ਹੁੰਦੀ ਸੀ, ਉਹ ਲੈ ਕੇ ਪਿਆਰਿਓ ਉਹਦੇ ਨਾਲ ਲੰਗਰ ਪਾਣੀ ਤਿਆਰ ਕਰਕੇ ਸੁੱਦੇ ਖਾਂ ਦਰੋ ਦਰੋਗਾ ਜਿਹੜਾ ਸੀ ਉਸ ਦੇ ਰਾਹੀਂ ਗੁਰੂ ਸਾਹਿਬ ਨੂੰ ਲੰਗਰ ਪਾਣੀ ਭੇਜਦੇ ਰਹੇ। ਬੜਾ ਸਮਾਂ ਸੇਵਾ ਦਾ ਪ੍ਰਵਾਹ ਉੱਥੇ ਚਲਾ ਛੱਡਿਆ। ਅਖੀਰ ਬਾਬਾ ਬੁੱਢਾ ਜੀ ਨੇ ਕਈ ਵਿਖੜੇ ਸਮਿਆਂ ਵਿੱਚ ਆਪਣੀ ਦੂਰ ਦ੍ਰਿਸ਼ਟੀ, ਤੀਖਣ ਬੁੱਧੀ ਰਾਹੀਂ ਸੇਧ ਦੇ ਕੇ ਸਿੱਖਾਂ ਨੂੰ ਇੱਕ ਝੰਡੇ ਹੇਠ ਰੱਖਿਆ। ਬਾਬਾ ਬੁੱਢਾ ਜੀ ਕਿਸੇ ਸੰਯੋਗ ਪ੍ਰਬੰਧਕ ਤੇ ਉੱਚੇ ਸੁੱਚੇ ਜੀਵਨ ਵਾਲੇ ਪੂਰਨ ਗੁਰਸਿੱਖ, ਪ੍ਰਭਾਵਸ਼ਾਲੀ ਸ਼ਖਸੀਅਤ ਦੇ ਮਾਲਕ ਸਨ। ਆਪ ਜੋ ਹੁਕਮ ਗੁਰੂ ਜੀ ਆਪ ਜੀ ਨੂੰ ਲਗਾਉਂਦੇ ਸਨ, ਉਸ ਹੁਕਮ ਅਨੁਸਾਰ ਆਪ ਸਾਰੇ ਕਾਰ ਵਿਹਾਰ ਕਰਦੇ ਸਨ ਔਰ ਸਾਰੀ ਉਮਰ ਆਪ ਜੀ ਨੇ ਬੜੀ ਲੰਮੀ ਆਰਜਾ ਬਤੀਤ ਕੀਤੀ ਔਰ ਗੁਰੂ ਸਾਹਿਬਾਨਾਂ ਦੀ ਸੇਵਾ ਕੀਤੀ ਔਰ ਅਖੀਰ ਦੇ ਉੱਤੇ ਆਪ ਜੀ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਅੰਤਲਾ ਸਮਾਂ ਜਦੋਂ ਪਿਆਰਿਓ ਆਇਆ ਤੇ ਮੰਗ ਕੀਤੀ ਕਿ ਮੇਰੇ ਕੋਲ ਆ ਕੇ ਮੈਨੂੰ ਦਰਸ਼ਨ ਦੇ ਕੇ ਮੇਰਾ ਜੰਮਣ ਮਰਨ ਦਾ ਗੇੜ ਕੱਟੋ, ਮੈਨੂੰ ਪਾਪਾਂ ਦੇ ਭਾਗੀ ਨੂੰ ਸੁਰਖਰੂ ਕਰੋ, ਤਾਂ ਕਿ ਮੈਂ ਬਾਬਾ ਨਾਨਕ ਜੀ ਦੀ ਗੋਦ ਦੇ ਵਿੱਚ ਜਾ ਸਮਾਵਾਂ। ਗੁਰੂ ਸਾਹਿਬ ਨੇ ਆ ਕੇ ਦਰਸ਼ਨ ਕੀਤੇ ਔਰ ਪਿਆਰਿਓ, ਅਖੀਰ ਵੇਲੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਹੱਥੀਂ ਸਾਰੇ ਕਾਰਜ ਕਰਕੇ ਆਪ ਜੀ ਨੇ ਗੁਰੂ ਸਾਹਿਬ ਦੇ ਹੁਕਮ ਨਾਲ ਬਾਬਾ ਬੁੱਢਾ ਜੀ ਦਾ ਅੰਤਮ ਸੰਸਕਾਰ ਵੀ ਕੀਤਾ ਔਰ ਛੇ ਤਰੀਕ ਦਾ ਦਿਹਾੜਾ ਛੇ ਸਤੰਬਰ ਜੋ ਬੜਾ ਮਹੱਤਵਪੂਰਨ ਹੈ, ਪਵਨੇ ਮੇ ਪਵਨ ਸਮਾਇਆ ਜੋਤੀ ਮੇ ਜੋਤ ਰਲ ਜਾਈ ਦੇ ਮਹਾਂਵਾਕਾਂ ਅਨੁਸਾਰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਪੰਜ ਭੌਤਿਕ ਸਰੀਰ ਤਿਆਗ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਆਪਣੇ ਡੰਕਾ ਵਜਾ ਕੇ ਇਸ ਦੁਨੀਆ ਤੋਂ ਚਲੇ ਗਏ। ਅੱਜ ਵੀ ਬਾਬਾ ਬੁੱਢਾ ਜੀ ਦਾ ਮਾਣ ਸਤਿਕਾਰ ਸਿੱਖ ਕੌਮ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਘਾਲਣਾ ਜ਼ਿਆਦਾ ਹੈ, ਮਿਹਨਤ ਜ਼ਿਆਦਾ ਕੀਤੀ ਹੈ, ਕਮਾਈ ਕੀਤੀ ਹੈ। ਸੋ ਕਮਾਈ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਸੋ ਇਹ ਸੀ ਪਿਆਰਿਓ ਅੱਜ ਦਾ ਵਿਚਾਰ ਬਾਬਾ ਬੁੱਢਾ ਜੀ ਦੀ ਬਾਬਤ ਜੋ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਸ ਹੈ ਕਿ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਹੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ 'ਤੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋਗੇ ਔਰ ਸਾਡੇ ਨਾਲ ਸਾਂਝ ਪਾਉਂਦੇ ਰਹੋਗੇ। ਅਸੀਂ ਵੀ ਆਪ ਜੀ ਦੇ ਨਾਲ ਵੱਧ ਤੋਂ ਵੱਧ ਵਿਚਾਰਾਂ ਸਾਂਝੀਆਂ ਕਰ ਸਕੀਏ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।